ਮੁੰਡੇ ਨੇ ਵਿਆਹ ਵਿੱਚ ਪਾਇਆ ਐਸਾ ਹਾਰ, ਦੇਖਣ ਲਈ ਲੱਗੀਆਂ ਲੋਕਾਂ ਦੀਆਂ ਲਾਈਨਾਂ। ਤੁਸੀਂ ਦੇਖ ਰਹੇ ਹੋ sanjhi awaaz। ਅਕਸਰ ਹੀ ਹੁਣ ਦੇ ਸਮੇਂ ਵਿੱਚ ਲੋਕਾਂ ਵੱਲੋਂ ਰਿਸ਼ਤਿਆਂ ਤੇ ਨਹੀਂ ਸਗੋਂ ਵਿਆਹਾਂ ਦੇ ਦਿਖਾਵਿਆਂ ਤੇ ਵੱਧ ਜ਼ੋਰ ਲਾਇਆ ਜਾਂਦਾ ਹੈ, ਕਿਉਂਕਿ ਵਿਆਹਾਂ ਨੂੰ ਯਾਦਗਾਰ ਬਣਾਉਣ ਲਈ ਲੋਕਾਂ ਵੱਲੋਂ ਪੈਸਾ ਪਾਣੀ ਵਾਂਗ ਬਹਾਇਆ ਜਾਂਦਾ ਹੈ। ਹੁਣ ਇੱਕ ਵਿਆਹ ਦੀ ਵੀਡੀਓ ਸੋਸ਼ਲ ਮੀਡੀਆ ਤੇ ਬਹੁਤ ਹੀ ਵਾਇਰਲ ਹੋ ਰਹੀ ਹੈ, ਜਿਸ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਵਿਆਹ ਵਾਲੇ ਲੜਕੇ ਦੇ ਗਲ ਵਿੱਚ ਪੰਜ ਪੰਜ ਸੌ ਦੇ ਨੋਟਾਂ ਦਾ ਹਾਰ ਪਾਇਆ ਹੋਇਆ ਹੈ ਅਤੇ ਹਾਰ ਦੀ ਲੰਬਾਈ ਇੰਨੀ ਹੈ ਕਿ ਲੜਕਾ ਦੂਸਰੀ ਮੰਜ਼ਿਲ ਤੇ ਖੜਾ ਹੈ ਅਤੇ ਹਾਰ ਥੱਲੇ ਜ਼ਮੀਨ ਤੇ ਲੱਗ ਰਿਹਾ ਹੈ। ਤੁਹਾਨੂੰ ਦੱਸ ਦਈਏ ਕਿ ਆਪਣੇ ਵਿਆਹ ਲਈ ਇਸ ਨੌਜਵਾਨ ਨੇ ਇਹ ਹਾਰ ਸਪੈਸ਼ਲ ਤਿਆਰ ਕਰਵਾਇਆ ਹੈ, ਜਿਸ ਦੀ ਕਿ ਕੀਮਤ ਇਕੱਤੀ ਲੱਖ ਰੁਪਏ ਹੈ। ਤੋਂ ਪਹਿਲਾਂ ਦੇ ਸਮੇਂ ਵਿੱਚ ਵਿਆਹ ਜਿੰਨੇ ਸਾਦੇ ਹੁੰਦੇ ਸੀ, ਰਿਸ਼ਤੇ ਉਨੇ ਹੀ ਮਜ਼ਬੂਤ ਹੁੰਦੇ ਸੀ ਅਤੇ ਹੁਣ ਦੇ ਸਮੇਂ ਵਿੱਚ ਵਿਆਹ ਜਿੰਨੇ ਦਿਖਾਵੇ ਵਾਲੇ ਹੋ ਗਏ ਹਨ, ਰਿਸ਼ਤੇ ਉਨੇ ਹੀ ਖੋਖਲੇ ਹੋ ਗਏ ਨੇ। ਸੋ ਤੁਹਾਡੇ ਇਸ ਨੌਜਵਾਨ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਹਰ ਇੱਕ ਤੱਕ ਪਹੁੰਚਦੀ ਜ਼ਰੂਰ ਕਰਿਓ। ਹੋਰ ਵੀਡੀਓ ਦੇਖਣ ਦੇ ਲਈ ਹੁਣੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।